ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਵੀਡੀਓ ਸਾਰੀ ਧਿਆਨ ਨਾਲ ਸੁਣ ਲਿਓ। ਇਸ ਸਾਲ ਤੁਹਾਡੇ ਇਹ ਵੀਡੀਓ ਸ਼ਾਇਦ ਨਾ ਕੰਮ ਆਵੇ ਤੇ ਅਗਲੇ ਸਾਲ ਇਹ ਵੀਡੀਓ ਤੁਹਾਡੇ ਜ਼ਰੂਰ ਕੰਮ ਆਊਗੀ। ਚੈਨਲ ਫੋਲੋ ਕਰਕੇ ਦੇਖ ਲਿਓ, ਰੱਖ ਲਿਓ ਤੇ ਵੀਡੀਓ ਸੇਵ ਕਰਕੇ ਰੱਖ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਬਾਈ, ਆਪਾਂ ਇੱਕ ਟਰਾਇਲ ਦੇ ਤੌਰ ਤੇ ਕਣਕ ਵਾਲੇ ਵਾਹਣ 'ਚ 1 ਕਿੱਲਾ ਵਾਹਣ ਦਾ ਮੂੰਗੀ ਬੀਜੀ ਸੀ। ਕਰਚੇ ਤੁਹਾਡੇ ਸਾਹਮਣੇ ਖੜ੍ਹੇ, ਜ਼ੀਰੋ ਡਰਿੱਲ ਨਾਲ ਬੀਜੀ ਹੋਈ ਆ, ਬਾਂਸੀ ਗੋਲਡ ਬੀਜ ਆ ਹਨਾ। ਤੇ ਇਹ 7 ਮਈ ਨੂੰ ਬੀਜੀ ਸੀ। ਇਹ ਲੇਟ ਹੋ ਗਈ ਬਾਈ, ਲੇਟ ਐਂ ਹੋ ਗਈ, ਪਹਿਲਾਂ ਤਾਂ ਕੋਈ ਹੈ ਨਹੀਂ ਸੀ ਇੰਨਾ ਵੀ ਦਿਲੋਂ ਚਾਅ ਵੀ ਬੀਜਾਂਗੇ, ਤੇ ਮਗਰੋਂ ਵਾਹਣ 1 ਕਿੱਲਾ ਰਮਾ ਲਿਆ। ਤੇ ਪਹਿਲਾਂ ਮੱਕੀ 'ਚ ਉਲਝੇ ਰਹੇ, ਮੱਕੀ 'ਚ ਮੋਟਰਾਂ ਵਿਹਲੀਆਂ ਹੋ ਗਈਆਂ ਤਾਂ 1 ਕਿੱਲਾ ਵਾਹਣ ਦਾ ਰਮਾਇਆ, ਰਮਾ ਕੇ ਫਿਰ ਇਹ ਬੱਤਨ ਆਇਆ, ਫਿਰ ਇਹ ਮੀਂਹ ਪਈ ਗਏ ਤੇ ਲੇਟ ਹੋ ਗਈ ਬਾਈ। ਤੇ ਲੇਟ ਹੋ ਗਈ ਤੇ ਅੱਜ ਲਗਭਗ ਇਹ ਮਹੀਨੇ ਦੀ ਹੋ ਗਈ, ਮਹੀਨੇ ਤੋਂ ਦੋ ਕੁ ਦਿਨ ਘੱਟ ਹੀ ਆ ਹਜੇ, ਪ੍ਰੋਪਰ ਮਹੀਨੇ ਦੀ ਹੋਈ ਨਹੀਂ। ਬਾਂਸੀ ਗੋਲਡ ਬੀਜ ਆ ਹਨਾ ਬਾਈ। ਤੁਹਾਨੂੰ ਇਹ ਵੀਡੀਓ ਵੀ ਪੂਰੀ ਵਧੀਆ ਜਾਣਕਾਰੀ ਦੇਵਾਂਗੇ ਯਾਰ ਇਹ ਵੀਡੀਓ 'ਚ ਵੀ ਤੁਹਾਨੂੰ ਅਗਲੇ ਸਾਲ ਬਾਈ ਜੂਨ 1 ਤਰੀਕ ਨੂੰ ਨਹੀਂ ਲਾਈਟ ਚੱਲਦੀ, ਵੀ 1 ਜੂਨ ਨੂੰ ਲਾਈਟ ਨਹੀਂ ਚੱਲਦੀ, 1 ਜੁਲਾਈ ਨੂੰ ਲਾਈਟ ਚੱਲੂਗੀ। ਤੇ ਹਰੇਕ ਕਿਸਾਨ ਭਰਾ ਨੂੰ 10 ਤੋਂ 20 ਹਜ਼ਾਰ ਕਿੱਲੇ 'ਚ ਕਮਾਉਣ ਖਾਤਰ ਬਾਈ ਆ ਮੂੰਗੀ ਬੀਜ ਲੈਣਗੇ, ਵਧੀਆ ਰਹਿਣਗੇ। ਜੇ ਨਹੀਂ ਵੀ ਹੋਊ ਯਾਰ, ਵਾਹਣ ਦੀ ਸਿਹਤ ਸੰਭਲ ਜੂ ਹਨਾ। ਤੇ ਬਾਕੀ ਇਹਦੇ ਵਿੱਚ ਨਾਈਟ੍ਰੋਜਨ ਹੁੰਦੀ ਹੈਗੀ ਤੇ ਆਪਾਂ ਨੂੰ ਜਿਹੜੀ ਆਪਾਂ ਅਗਲਾ ਝੋਨਾ ਲਾਵਾਂਗੇ ਉਹਦੇ ਵਿੱਚ ਆਪਾਂ ਨੂੰ ਨਾਈਟ੍ਰੋਜਨ ਘੱਟ ਪਾਉਣੀ ਪਊ। ਜੇ ਇਹ ਆਪਣੇ ਕਰਮਾਂ ਦੀ ਹੋ ਗਈ ਹਨਾ, ਤੇ 20 ਤੋਂ 30 ਹਜ਼ਾਰ ਰੁਪਏ ਦੀ ਕਿੱਲੇ 'ਚੋਂ ਹੋ ਵੀ ਜਾਂਦੀ ਆ। ਤੇ ਹੁਣ ਵਿੱਚ ਭਰਾ ਕਹਿਣਗੇ ਵੀ ਅਸੀਂ ਮੱਕੀ ਲਾ ਲਾਂਗੇ ਜੀ ਸਾਰੇ ਵਾਹਣ 'ਚ। ਬਾਈ, ਜਿੰਨਾ ਮੱਕੀ ਵਾਹਣ ਦੀ ਜਾਨ ਕੱਢਦੀ ਆ, ਇਹ ਵਾਹਣ ਉਨੀ ਇਹ ਵਾਹਣ 'ਚ ਜਾਨ ਪਾਉਂਦੀ ਆ ਮੂੰਗੀ। ਤੇ ਬਾਈ, ਇਹਦੇ ਵਿੱਚ ਆਪਾਂ 20 ਕਿੱਲੋ, 18 ਤੋਂ 20 ਕਿੱਲੋ ਬੀਜ ਵੀ ਵਰਤਿਆ ਸੀ 1 ਕਿੱਲੇ ਦਾ। ਥੋੜ੍ਹੀ ਜਿਹੀ ਚਲ ਸੰਘਣੀ ਲਾ ਲਓ, ਕੁਛ ਵੀ ਲਾ ਲਓ, ਵਿੱਚ ਭਰਾ ਕਹਿ ਦੇਣਗੇ ਵੀ ਸੰਘਣੀ ਆ, ਆਲੂ ਵਾਲੇ ਜਿਹੜੇ ਭਰਾ ਬੀਜਦੇ ਆ ਉਹ ਕਹਿ ਦੇਣਗੇ ਵੀ ਅਸੀਂ ਤਾਂ 12-13 ਕਿੱਲੋ ਪਾਉਣੇ ਆ। ਬਾਈ, ਉਹਨਾਂ ਉੱਥੇ 12-13 ਕਿੱਲੋ ਚੱਲ ਜਾਂਦਾ, ਕਿਉਂ ਉਹ ਵਾਹਣ ਬਾਹਲੇ ਤਕੜੇ ਹੁੰਦੇ ਹੈਗੇ, DAP ਤੇ ਹੋਰ ਖਾਦਾਂ ਬਾਹਲੀਆਂ ਪਈਆਂ ਹੁੰਦੀਆਂ। ਬਾਈ, ਕਣਕ ਵਾਲੇ ਵਾਹਣ ਉਨੇ ਤਕੜੇ ਨਹੀਂ ਹੁੰਦੇ। ਇਹਦੇ ਵਿੱਚ ਇੰਨਾ ਬੀਜ ਕੰਮ ਕਰਦਾ ਤੇ ਇਹ ਕੁਛ ਚੂਹੇ ਚਾਹੇ ਖਾ ਜਾਂਦੇ ਆ ਤੇ ਕੁਛ ਮੱਥਿਆਂ ਤੋਂ ਲੋ ਲੂ ਨਾਲ ਮੱਚ ਜਾਂਦੀ ਆ। ਤੇ ਸਾਡਾ ਹੁਣ 17, 18 ਕਿੱਲੋ ਬੀਜ ਪਿਆ ਹੋਇਆ 1 ਕਿੱਲੇ ਦਾ, ਤੇ ਓਨਾ ਹੀ ਅਸੀਂ DAP ਪਾ ਕੇ ਬੀਜਿਆ ਗਾ। ਤੇ ਤੁਸੀਂ ਤੁਹਾਡੇ ਸਾਹਮਣੇ 1 ਮਹੀਨੇ ਦੀ ਬਈ ਮੂੰਗੀ, ਇਹਦੇ ਉੱਤੇ ਅਸੀਂ ਇੱਕ ਸਪਰੇਅ ਸੁੰਡੀ ਦੀ ਕਰੀ ਆ ਹਜੇ ਤੱਕ। ਸੁੰਡੀ ਦਾ ਅਟੈਕ ਆਇਆ ਹੈ ਨਹੀਂ ਸੀਗਾ ਵੀ ਅਸੀਂ ਪਹਿਲਾਂ ਹੀ ਮਾਰਤੀ, ਕੋਰਾਜਨ ਪਾਈ ਹੈਗੀ। ਤੇ ਹੋਰ ਕੋਈ ਲਾਈ ਦੀ ਸਪਰੇਅ ਨਹੀਂ ਕਰੀ, ਕੋਈ ਗਰੋਥ ਪ੍ਰਮੋਟਰ ਨਹੀਂ ਪਾਇਆ, ਕੋਈ ਯੂਰੀਆ ਨਹੀਂ ਪਾਇਆ ਤੇ ਕੋਈ ਪਾਣੀ ਨਹੀਂ ਲਾਇਆ ਹਜੇ ਤੱਕ ਇਹਨੂੰ। ਤੇ ਉਵੇਂ ਕੋਰ ਹੀ ਖੜ੍ਹੀ ਆ ਤੁਹਾਡੇ ਸਾਹਮਣੇ ਦੇਖ ਲਓ। ਬਸ ਜਿਹੜਾ ਰੌਣੀ ਕਰਕੇ ਵਾਹਣ ਬੀਜਤੀ, ਉਦੋਂ ਬਾਅਦ ਚ ਐਂ ਖੜ੍ਹੀ ਹੈਗੀ। ਤੇ ਹਜੇ ਤੱਕ ਇਹਨੂੰ ਕਿਸੇ ਦੀ ਘਾਟ ਨਹੀਂ ਗੀ, ਕੋਈ ਦਿੱਕਤ ਨਹੀਂ, ਪੂਰੀ ਸੋਹਣੀ ਗਰੋਥ ਆ। ਤੇ ਜਦੋਂ ਇਹ ਬਾਈ ਆਪਣੇ ਫਲੀਆਂ ਚੱਕਣ, ਪਹਿਲਾ ਫਲ ਚੱਕਣ ਲੱਗ ਗਈ, ਆਪਾਂ ਉਦੋਂ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਜਦੋਂ ਇਹਨੇ ਪਕਾ ਲਿਆ ਜਾਂ ਦੂਜਾ ਫਲ, ਕਿੰਨਾ ਝਾੜ ਆਉਂਦਾ ਯਾਰ, ਟੋਟਲ A to Z ਖਰਚੇ ਤੋਂ ਲੈ ਕੇ ਤੇ ਆਮਦਨ ਤੱਕ ਤੁਹਾਨੂੰ ਸਾਰਾ ਕੁਝ ਦੱਸਾਂਗੇ। ਵੀਡੀਓ ਤੁਹਾਨੂੰ ਅਗਲੇ ਸਾਲ ਬਾਈ ਇਹ ਕੰਮ ਦੇ ਜੂਗੀ। ਤੇ ਜੇ ਕੋਈ ਇਹਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਹੜੀਆਂ ਕਿਹੜੀਆਂ ਬਿਮਾਰੀਆਂ ਪੈਂਦੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਹਜੇ ਤੱਕ ਇਹਨੂੰ ਕੋਈ ਬਿਮਾਰੀ ਨਹੀਂ ਬਾਈ। ਤੇ ਜੇ ਕੋਈ ਬਿਮਾਰੀ ਪੈਂਦੀ ਵੀ ਆ, ਤੁਹਾਡੇ ਨਾਲ ਵੀਡੀਓ ਸਾਂਝੀ ਕਰਕੇ ਫੇਰ ਆਪਾਂ ਸਪਰੇਅ ਕਰਾਂਗੇ ਇਹਦੇ ਉੱਤੇ, ਤੇ ਨਹੀਂ ਆਪਾਂ ਤੇ ਹੋਰ ਇਹਦੇ ਉੱਤੇ ਵਾਧੂ ਕੋਈ ਖਰਚਾ ਨਹੀਂ ਕਰਿਆ ਤੇ ਬੀਜ ਆਪਾਂ ਇਹ ਆਪਦਾ ਘਰ ਦਾ ਰੱਖ ਲਿਆ ਸੀ। ਐਤਕੀ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਥੋੜ੍ਹਾ ਬਾਹਲਾ ਬੀਜ ਕੁਆਟਲ ਤੋਂ ਇੱਕ 50 ਕਿਲੋ ਕੁਆਟਲ ਜਿੰਨਾ ਵੀ ਆਪਦਾ ਮਾਜਨ ਆ ਬਾਈ, ਤੁਸੀਂ ਐਤਕੀ ਮੂੰਗੀ ਲੈ ਕੇ ਰੱਖ ਲਓ, ਮੰਡੀ 'ਚ ਹੀ ਲੈ ਕੇ ਰੱਖ ਲਿਓ। ਬਾਂਸੀ ਗੋਲਡ ਬੀਜ ਸੀ ਇਹ। ਤੇ ਕਿਉਂ ਉਦੋਂ 200 ਨੂੰ ਕਿੱਲੋ ਲੈ ਕੇ, 300 ਨੂੰ ਕਿੱਲੋ ਲੈ ਕੇ ਪਾਉਣ ਨਾਲੋਂ ਵੀ ਹੁਣ 60-70 ਰੁਪਏ ਕਿੱਲੋ ਮਿਲੂਗੀ, 7000 ਹੀ ਆ ਵੀ ਐਂ ਕਹਿ ਦੋ ਵੀ ਕਿ ਆਪਾਂ ਖੂਹ 'ਚ ਸਿੱਟਤਾ ਵੀ ਯਾਰ, ਉਹ ਖੂਹ 'ਚ ਸਿੱਟਿਆ ਵੀ ਨਾ ਮੰਨੋ ਯਾਰ, ਅਗਲੇ ਸਾਲ ਤੁਹਾਡੇ ਖਰੇ ਆਉਂਦੇ ਉਹ। ਉਹ 7000 ਦੀ ਚਾਹੇ ਤੁਸੀਂ ਮੂੰਗੀ ਨਾ ਹੀ ਵੇਚੀ, ਅਗਲੇ ਸਾਲ 7000 ਨੂੰ ਉਹ ਫੇਰ ਵਿਕ ਜੂਗੀ, ਹਨਾ। ਤੇ ਬਈ ਇਹ ਆਪਣੀ ਮੂੰਗੀ ਬੀਜੀ ਹੋਈ ਆ 7 ਦੀ, ਅੱਜ 7 ਸੇ 5 ਹੋ ਗਈ, 28 ਦਿਨਾਂ ਦੀ ਹੋ ਗਈ। ਕੋਈ ਵਾਧੂ ਖਰਚਾ ਨਹੀਂ ਕਰਿਆ, ਕੁਛ ਨਹੀਂ ਕਰਿਆ, ਕੋਈ ਪੋਰ ਬੰਦ ਕਰਕੇ ਨਹੀਂ ਬੀਜੀ, ਆਈਂ ਬੀਜੀ ਹੋਈ ਹੈਗੀ। 18 ਤੋਂ 20 ਕਿਲੋ ਬੀਜ ਪਾ ਕੇ ਤੇ ਓਨੇ DAP ਪਾਇਆ ਹੋਇਆ 18 ਤੋਂ 20 ਕਿਲੋ। ਤੇ ਬਈ ਇਹ ਵੱਢਣ ਤੱਕ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੇ ਕਿੰਨਾ ਖਰਚਾ ਆਇਆ, ਕੀ ਆਪਾਂ ਨੂੰ ਮੁਨਾਫਾ ਮਿਲਿਆ ਤੇ ਜਿਹੜੀ ਤੁਹਾਨੂੰ ਅਗਲੇ ਸਾਲ ਬਾਈ ਇਹ ਆਪਣਾ ਝੋਨਾ ਲੇਟ ਲੱਗਦਾ, PR ਵੈਰਾਈਟੀਆਂ ਲਾਉਣ ਲਈ ਸਰਕਾਰ ਆਪਾਂ ਨੂੰ ਮਜਬੂਰ ਕਰਦੀ ਹੈ, ਤਾਂ ਆਪਾਂ ਆਪਦਾ ਪੀਲੀ ਊਸ ਵਾਲਾ ਘਾਟਾ ਮੂੰਗੀ ਪੈਦਾ ਕਰਕੇ ਪੂਰਾ ਕਰ ਸਕਦੇ ਹਾਂ, ਠੀਕ ਆ। ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਚੈਨਲ ਫੋਲੋ ਕਰ ਲਓ ਬਾਈ। ਧੰਨਵਾਦ ਸਾਰਿਆਂ ਦਾ।